ਮੇਰਾ ਨਾਮ ਅੰਜਲੀ।
ਕੀ ਗੱਲਬਾਤ ਹੋਈ ਜੀ ਉਹਨਾਂ ਦਾ?
ਗੱਲਬਾਤ ਏਦਾਂ ਹੋਈ ਸੀ, ਆ ਕੁੜੀ ਨਾਲ ਨਾ ਰਿੰਗ ਸੈਰਾਮਨੀ ਹੋਈ ਸੀ ਦੋ ਸਾਲ ਪਹਿਲਾਂ।
ਕੀ ਨਾਮ ਹੈ ਕੁੜੀ ਦਾ ਤੇ ਮੁੰਡੇ ਦਾ?
ਕਸ਼ਿਸ਼।
ਮੁੰਡੇ ਦਾ ਨਾਮ ਮਨਦੀਪ।
ਅਮਨਦੀਪ।
ਅੱਛਾ ਜੀ।
ਮੱਖਣ।
ਮੱਖਣ।
ਤੇ ਫਿਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਅਸੀਂ ਕਿਹਾ ਸੀ ਦੋ ਤਿੰਨ ਸਾਲ ਬਾਅਦ ਅਸੀਂ ਵਿਆਹ ਕਰ ਦਾਂਗੇ ਇਹਨਾਂ ਦਾ। ਹੁਣ ਜਦੋਂ ਵਿਆਹ ਦਾ ਟਾਈਮ ਆਇਆ, ਮੁੱਕਰ ਗਈ ਕੁੜੀ। ਕਹਿੰਦੀ ਮੈਂ ਨਹੀਂ ਵਿਆਹ ਤੇਰੇ ਨਾਲ ਕਰਾਉਣਾ, ਮੈਂ ਆਪਣਾ ਫਿਊਚਰ ਦੇਖਣਾ, ਮੈਂ ਬਾਹਰ ਵਾਲੇ ਮੁੰਡੇ ਨਾਲ ਵਿਆਹ ਕਰਾਉਣਾ, ਮੇਰੀ ਮੰਮੀ ਨੇ ਰਿਸ਼ਤਾ ਲੱਭ ਲਿਆ ਮੇਰੇ ਵਾਸਤੇ। ਤਾਂ ਕਰਕੇ ਮੇਰੇ ਬੱਚੇ ਨੇ ਬੜੀ ਟੈਨਸ਼ਨ ਲਿੱਤੀ, ਇਸ ਕਰਕੇ ਉਹਨੇ ਖੁਦਕੁਸ਼ੀ ਕਰ ਲਈ, ਆਤਮ ਹੱਤਿਆ ਕੀਤੀ ਹੈ।
ਅੱਧੀ ਟੈਨਸ਼ਨ ਇਹਨੇ ਦੇਤੀ ਜੀ ਸੁਦੇਸ਼ ਕੋਨੇ।
ਇਕੱਤੀ
ਅੱਜ ਤੁਸੀਂ ਧਰਨਾ ਲਗਾਇਆ ਹੈਗਾ, ਕੀ ਕਾਰਨ ਹੈ? ਪੁਲਿਸ ਕਾਰਵਾਈ?
ਕਾਰਨ ਪੰਜ ਦਿਨ ਹੋ ਗਏ, ਅੱਜ ਪੰਜ ਛੇ ਦਿਨ ਹੋ ਗਏ ਘੁੰਮਦੀਆਂ ਪਈਆਂ ਆਜ਼ਾਦ।
ਹੂੰ।
ਮੇਰੇ ਬੱਚੇ ਦਾ ਕਤਲ ਕੀਤਾ ਉਹਨਾਂ ਨੇ, ਆਜ਼ਾਦ ਘੁੰਮਦੀਆਂ ਪਈਆਂ, ਉਹਨਾਂ ਨੂੰ ਫੜਿਆ ਨਹੀਂ ਗਿਆ ਹਜੇ ਤੱਕ, ਤਾਂ ਅਸੀਂ ਧਰਨਾ ਲਾਇਆ ਇੱਥੇ।
ਐਫ ਆਈ ਆਰ ਦਰਜ ਕੀਤੀ ਹੈ ਪੁਲਿਸ ਨੇ?
ਹਾਂਜੀ।
ਕਿਹਦੇ ਕਿਹਦੇ ਖਿਲਾਫ ਕੀਤੀ ਹੈ?
ਤੇ ਕਸ਼ਿਸ਼ ਦੇ, ਹਾਂ, ਉਹਦੀ ਮੰਮੀ ਔਰ
ਜੀ।
ਉਹਦਾ ਡੈਡੀ, ਉਹਦੀ ਨਾਨੀ ਤੇ ਇਹ ਕੋਨੇ ਦੇ, ਇਹ ਕੋਨੇ ਕਰਕੇ ਨਹੀਂ ਸਾਡਾ ਇਨਸਾਫ ਹੋ ਰਿਹਾ।
ਡੈਡੀ, ਹਮ ਆ ਕੋਨਾ। ਸਾਫ਼ ਹੋ ਰਿਹਾ।
ਹੂੰ। ਤਾਂ ਹੁਣ ਧਰਨਾ ਲਗਾਇਆ, ਲੱਗਦਾ ਕਿ ਇਨਸਾਫ ਮਿਲੇਗਾ ਜਾਂ ਇਨਸਾਫ ਨਹੀਂ ਮਿਲਦਾ ਤਾਂ ਅਗਲਾ ਕੀ ਰਣਨੀਤੀ ਹੈ?
ਇਨਸਾਫ ਲੈਣਾ ਮੈਂ, ਮੈਨੂੰ ਭਾਵੇਂ ਜਿੱਥੋਂ ਤੱਕ ਮਰਜ਼ੀ ਜਾਣਾ ਪਵੇ, ਮੈਂ ਨਹੀਂ ਰੁਕਣਾ।
ਪ੍ਰਿੰਸ।
ਅੱਜ ਧਰਨਾ ਲਗਾਇਆ, ਕੀ ਗੱਲਬਾਤ ਹੈ?
ਧਰਨਾ ਲਗਾਇਆ, ਮੇਰੇ ਭਰਾ ਦਾ ਮਰਡਰ ਕਰਤਾ ਇਹਨਾਂ ਨੇ ਜੀ, ਇਹ ਚਾਰ, ਇੱਕ ਉਹਦੀ ਨਾਨੀ, ਪੰਜ ਜਣਿਆਂ ਨੇ ਜੀ। ਇਹਨੂੰ ਬਹੁਤ ਹਰਾਸਮੈਂਟ ਕਰਦੇ ਸੀਗੇ ਜੀ। ਉਹਨੇ ਦਿਲ 'ਚ ਗੱਲਾਂ ਰੱਖ ਕੇ, ਵੀਡੀਓ ਤੁਸੀਂ ਦੇਖੀ ਹੋਣੀ ਸਾਰਿਆਂ ਨੇ, ਵੀਡੀਓ ਬਣਾ ਕੇ ਗਿਆ ਪਹਿਲੇ ਉਹ ਉਹ ਕਸ਼ਿਸ਼।
ਸੁਸਾਈਡ ਕਦੋਂ ਕੀਤੀ ਸੀ, ਕਿੱਦਾਂ ਕੀਤੀ ਸੀ?
ਅਠਾਰਾਂ ਤਰੀਕ ਨੂੰ ਕੀਤੀ ਜੀ, ਫਾਂਸੀ ਲਾਈ ਉਹਨੇ ਪੱਖੇ ਨਾਲ। ਹਾਂਜੀ।
ਤਾਂ ਪਹਿਲਾਂ ਜਦੋਂ ਸੁਸਾਈਡ ਕਰਨ ਤੋਂ ਪਹਿਲਾਂ ਗੱਲਬਾਤ, ਪਰਿਵਾਰ ਨਾਲ ਗੱਲਬਾਤ ਹੋਈ ਸੀ? ਕਾਰਨ ਕੀ ਦੱਸਿਆ ਉਹਨੇ?
ਸੁਸਾਈਡ ਤੋਂ ਪਹਿਲੇ ਠੀਕ ਸੀਗਾ ਜੀ। ਮਾਸੀ ਮੇਰੀ ਉਹਨੂੰ ਚਾਹ ਬਣਾ ਕੇ ਦੇ ਕੇ ਗਈ, ਥੋੜੀ ਦੇਰ ਲਈ ਬਾਹਰ ਗਈ ਉਹ ਪੰਜ ਸੱਤ ਮਿੰਟ ਲਈ, ਤੇ ਪੰਜ ਸੱਤ ਮਿੰਟ 'ਚ ਉਹਨੇ ਆ ਕਰ ਲਿਆ ਜੀ ਘਰੇ।
ਐਗਜ਼ੈਕਟਲੀ ਤੁਸੀਂ ਦੱਸੋ, ਰੀਜ਼ਨ ਬਣਿਆ ਕੀ ਹੈ, ਕੀ ਗੱਲ ਕੀ ਹੋਈ ਹੈਗੀ ਹੈ ਜਿਹੜੀ ਗੱਲ ਕੀ
ਫਿਰ ਕਾਰਨ ਹੈ ਜੀ,
ਕਾਰਨ ਕਿ ਉਹਨੇ
ਇਹ ਟੋਰਚਰ ਕਰਦੀਆਂ ਸੀ ਉਹਨੂੰ ਦੋਵੇਂ।
ਟੋਰਚਰ ਕਰਦੇ ਸੀਗੇ ਉਹਨੂੰ ਦੋਨੋਂ ਹੀ, ਉਹਨੂੰ ਬਾਰ-ਬਾਰ ਫੋਨ ਕਰਦੇ ਸੀਗੇ।
ਆ ਮਾਵਾਂ ਧੀਆਂ ਦੋਵੇਂ ਟੋਰਚਰ ਕਰਦੀਆਂ। ਬਸ ਉਹ ਕਹਿੰਦਾ ਸੀ ਮੈਨੇ ਇੱਕ ਵਾਰੀ ਗੱਲ ਕਰ ਲੈ ਕਸ਼ਿਸ਼, ਗੱਲ ਕਰ ਲੈ, ਇਹਨੇ ਗੱਲ ਨਹੀਂ ਕੀਤੀ ਉਹਨਾਂ।
ਮਤਲਬ ਲੜਕੀ ਤੇ ਉਹਦੀ ਉਹਦੀ ਮਦਰ?
ਹਾਂਜੀ।
ਹਾਂਜੀ, ਉਹਦਾ ਪਿਓ ਵੀ, ਉਹਦੀ ਨਾਨੀ ਵੀ, ਤੇ ਇੱਕ ਹੈ ਸੁਦੇਸ਼ ਕੁਮਾਰ।
ਘਰ ਗਏ ਸਾਂ ਉਹਨਾਂ ਨਾਲ ਗੱਲ ਕਰਨ।
ਕੀ ਕਹਿੰਦੇ ਸੀਗੇ?
ਹਾਂ,
ਉਹ ਕਹਿੰਦੇ ਗਾਲਾਂ ਕੱਢਦੇ ਸੀ ਉਹਨੂੰ, ਰਿਕਾਰਡਿੰਗਾਂ ਪਈਆਂ ਸਾਡੇ ਕੋਲ ਫੋਨ 'ਚ, ਗਾਲਾਂ ਕੱਢਦੇ ਸੀਗੇ।
ਕਹਿੰਦੇ ਤੇਰੇ ਨਾਲ ਵਿਆਹ ਨਹੀਂ ਕਰਾਉਣਾ ਸੀ ਆਪਣੀ ਕੁੜੀ ਦਾ,
ਕੋਈ ਦੱਸੇ ਕਾਰਨ ਕਿਉਂ ਨਹੀਂ ਵਿਆਹ ਕਰਨ ਤੇ ਕਿਉਂ ਆਪਣੇ ਪਿੱਛੇ ਹੋਏ?
ਕਿਉਂਕਿ ਉਹ ਹਜੇ ਕੰਮ ਹਜੇ ਕੰਮ ਚੋਂ ਸੈਟਲ ਸੈਟਲ ਨਹੀਂ ਸੀ ਹੋਏ ਚੰਗੀ ਤਰ੍ਹਾਂ।
ਤੇ ਉਹ ਕਹਿੰਦੇ ਹਜੇ ਹਜੇ ਹੁਣ ਇਹਦਾ ਸਟੱਡੀ ਕੰਪਲੀਟ ਹੋਈ ਸੀਗੀ ਉਹਦੀ। ਉਹ ਕਹਿੰਦੇ ਫਿਊਚਰ ਦੇਖਣਾ ਆਪਾਂ, ਬਾਹਰ ਮੁੰਡੇ ਨਾਲ ਹੀ ਕਰਾਉਣਾ ਵਿਆਹ ਦਾ, ਜੋ ਮਰਜ਼ੀ ਹੋ ਜੇ।
ਤੇ ਪਹਿਲਾਂ ਫਿਰ ਉਹਨਾਂ ਨੇ ਦੱਸਿਆ ਕਿ ਪਹਿਲਾਂ ਫਿਰ ਕਿਉਂ ਆਪਣੇ ਇੰਗੇਜਮੈਂਟ ਵਗੈਰਾ ਜਾਂ ਪਹਿਲਾਂ ਜੋ ਵੀ ਹੋਇਆ?
ਪਹਿਲੇ ਉਹਨਾਂ ਨੂੰ ਦਿਖਿਆ ਕੁਝ, ਸਾਡੇ ਕੋਲ ਖਾ ਕੇ ਸਭ ਕੁਝ ਸਾਡਾ, ਕੱਪੜੇ ਕੁੱਪੜੇ ਸਾਰਾ ਕੁਝ ਮੇਰੀ ਮਾਸੀ ਨੇ ਉਹਨਾਂ ਨੂੰ ਲਿਆ ਕੇ ਦਿੱਤਾ ਜੀ। ਕੁੜੀ ਸਾਰਾ ਜੋ ਕੁਝ ਕੱਪੜੇ ਰੋ- ਸਾਰਾ ਕੁਝ ਸਾਡੇ ਘਰੋਂ ਆ ਕੇ ਖਾਂਦੀ ਸੀ।
ਰੋਟੀ ਪਾਣੀ ਸਭ ਕੁਝ ਉੱਥੋਂ ਖਾਂਦੀ ਸੀ ਆ ਕੇ। ਜਦੋਂ ਖਤਮ ਹੋ ਗਿਆ ਤੇ
ਖਤਮ ਹੋ ਗਿਆ, ਹੁਣ ਫਿਊਚਰ ਨਹੀਂ ਦਿਖਿਆ ਸੀਗਾ ਉਹਨੂੰ ਜੀ।
ਮੈਂ ਏਦਾਂ ਦਾ ਬੱਚਾ ਦਿੱਤਾ ਸੀ ਇਹਨੂੰ ਆਪਣਾ, ਏਦਾਂ ਦਾ ਏਦਾਂ ਦਾ ਇਹਨੇ ਮੈਨੂੰ ਵਾਪਸ ਦਿੱਤਾ।
ਏਦਾਂ ਦਾ ਕਰਤਾ ਜੀ ਇਹਨੇ, ਆ ਦੇਖ ਲਓ ਜੀ।
ਏਦਾਂ ਦਾ ਮੇਰੀ ਝੋਲੀ ਲੈ ਕੇ ਪਾਇਆ ਇਹਨੇ, ਐ ਲੈ ਕੇ ਗਈ ਸੀ ਮੇਰੇ ਕੋਲ, ਐ ਲੈ ਕੇ ਗਈ ਸੀ ਮੇਰੇ ਕੋਲ।
ਆ ਦੇਖੋ ਕਿੰਨਾ ਸੋਹਣਾ ਸੀਗਾ ਜੀ ਮੇਰਾ ਭਰਾ, ਦੇਖੋ।
ਰੰਗ ਵੀ ਕਾਲਾ ਕਰਤਾ। ਹਮ।
ਖੂਨ ਚੂਸਤਾ।
ਹਾਂਜੀ, ਇਹ ਲੜਕੀ ਦਾ ਇੱਕ ਤੇ ਲੜਕਾ ਸੀ, ਇਹਨਾਂ ਦੀ ਇੰਗੇਜਮੈਂਟ ਕਰਤੀ ਸੀ ਪਹਿਲਾਂ, ਤੋਂ ਨਾਬਾਲਗ ਸੀ ਤੇ ਹੁਣ ਕੁੜੀ ਉੱਨੀ ਸਾਲ ਹੋਣ ਲੱਗੀ ਸੀ। ਪਤਾ ਨਹੀਂ ਲੜਕੀ ਤੇ ਲੜਕੀ ਕੀ ਤਕਰਾਰਬਾਜ਼ੀ ਹੋਈ ਤੇ ਲੜਕੀ ਨੇ ਨਾ ਕਰ ਦਿੱਤੀ ਤੇ ਲੜਕੇ ਨੇ ਲਾਈਵ ਹੋ ਕੇ ਆਤਮ ਹੱਤਿਆ ਕਰ ਲਈ ਸੀ। ਜਿਸ ਸੰਬੰਧੀ ਜਿਹਨਾਂ ਪਰਿਵਾਰਕ ਮੈਂਬਰ ਨੇ ਜੋ ਜਿਹਦਾ ਜਿਹਦਾ ਨਾਂ ਲਿਆ ਸੀ, ਉਹ ਤੇ ਪਰਚਾ ਦਰਜ ਕਰ ਚੁੱਕੇ ਆ। ਤਾਂ ਇਹੀ ਰੇਡ ਵੀ ਕੀਤਾ ਜਾ ਰਿਹਾ ਲਗਾਤਾਰ, ਪਰ ਲੇਕਿਨ ਉਹਨਾਂ ਘਰਾਂ ਨੂੰ ਤਾਲੇ ਲੱਗੇ ਹੋਏ ਆ, ਪਰ ਫਿਰ ਵੀ ਅਸੀਂ ਕੋਸ਼ਿਸ਼ ਹੈ ਵੀ ਫੜ ਲਵਾਂਗੇ, ਜਲਦੀ ਫੜ ਲਵਾਂਗੇ।
ਇੱਕ ਕੌਂਸਲਰ ਦਾ ਨਾਮ ਲਿ- ਲੈ ਰਹੇ ਨੇ ਪਰਿਵਾਰ ਵਾਲੇ, ਉਹ ਉਹਨੂੰ ਵੀ ਨਾਮਜ਼ਦ ਕੀਤਾ ਜਾਂ ਉਹਨੂੰ ਵੀ ਜਾਂਚ?
ਉਹ ਵੀ ਉਹ ਵੀ ਪਰਚੇ 'ਚ ਨਾਲ ਹੀ ਹੈ ਜੀ। ਹਾਂਜੀ, ਅਸੀਂ ਰੇਡ ਕਰ ਰਹੇ ਹਾਂ, ਸਾਰਿਆਂ ਦੇ ਰੇਡ ਕਰ ਰਹੇ ਹਾਂ।
ਉਹ ਵੀ ਨਾਲ। ਹਾਲੇ ਤੱਕ ਫੜਿਆ ਕੋਈ ਨਹੀਂ?
ਤੇ ਸਾਰਿਆਂ ਘਰ ਨੂੰ ਤਾਲੇ ਲੱਗੇ ਹੋਏ ਆ।
ਤਾਂ ਹੁਣ ਧਰਨਾ ਲੱਗਾ ਹੈਗਾ ਹੈ, ਕੀ ਆਸ਼ਵਾਸਨ ਦਿੱਤਾ ਜਾਂ ਕੀ ਗੱਲਬਾਤ ਹੋਈ?
ਦਿੱਤਾ ਵੀ ਉਹ ਕਹਿੰਦੇ ਵੀ ਬੰਦੇ ਫੜਨੇ ਚਾਹੀਦੇ, ਮੈਂ ਕਿਹਾ ਫੜ ਲਵਾਂਗੇ, ਜਲਦੀ ਫੜ ਲਵਾਂਗੇ।
ਹੁਣ ਧਰਨਾ ਚੱਕ ਰਹੇ ਨੇ?
ਹਾਂ, ਚੱਕ ਰਹੇ ਹਾਂ।
ਮਤਲਬ ਸੈਟੀਸਫਾਈ ਹੋ ਕੇ ਜਾ ਕੇ ਕਿੰਨੇ ਸਮੇਂ ਦਿਨ ਦਾ ਸਮਾਂ ਮੰਗਿਆ ਉਹਨਾਂ ਨੇ?
ਹਾਂਜੀ ਹਾਂਜੀ ਸਰ, ਕੋਈ ਮੈਂ ਦੱਸ ਦਿੱਤਾ, ਸਪੈਸ਼ਲ ਦਿੱਤਾ, ਫੜ ਲਵਾਂਗੇ, ਜਲਦੀ ਫੜ ਲਵਾਂਗੇ।